ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਬਲੌਗ ਇਹ ਫਰੈਂਡਸ ਹੈਗਾ ਸ਼ਾਮ ਦਾ ਟਾਈਮ ਜਿਹੜਾ ਹੈਗਾ, ਸ਼ਾਮ ਦਾ ਟਾਈਮ ਹੈ ਤੇ ਸ਼ਾਮ ਦਾ ਮਤਲਬ ਕਿ ਮੈਂ ਆਪਣਾ ਰੋਟੀ ਪਾਣੀ ਦਾ ਰੂਟੀਨ ਅੱਜ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸ਼ਾਮ ਦਾ ਜਿਹੜਾ ਟਾਈਮ ਆ, ਮਤਲਬ ਕਿਸ ਤਰ੍ਹਾਂ ਆਪਾਂ ਕਿੰਨੇ ਕੁ ਵਜੇ ਆਪਾਂ ਸਟਾਰਟ ਕਰ ਦਿੰਦੇ ਹਾਂ, ਹੈ ਨਾ। ਟਾਈਮ ਜਿਹੜਾ ਹੋ ਗਿਆ ਸੀਗਾ ਫਰੈਂਡਸ, ਇਹ 6:30, 6:45 ਵਜੇ ਦਾ ਟਾਈਮ ਹੋਊਗਾ। ਤੇ ਮੈਂ ਮਤਲਬ ਕਿ ਨਾ ਸਬਜ਼ੀ ਤਾਂ ਬਣਾਉਣ ਵਾਲੀ ਹੈ ਨਹੀਂ ਸੀ, ਸਬਜ਼ੀ ਦੁਪਹਿਰੇ ਬਣਾਈ ਸੀਗੀ ਆਪਾਂ ਚਣੇ, ਠੀਕ ਆ ਜੀ, ਚਣੇ ਬਣਾਏ ਸੀਗੇ ਮੈਨੇ। ਤੇ ਮਤਲਬ ਰੋਟੀ
ਰੋਟੀ ਵਗੈਰਾ ਦੀ ਨਾ ਭੁੱਖ ਨਹੀਂ ਸੀ ਹੈਗੀ ਕਿਸੇ ਨੂੰ, ਮਤਲਬ ਜ਼ਿਆਦਾ। ਸਾਰੇ ਕਹਿੰਦੇ ਅਸੀਂ ਮਤਲਬ ਰੋਟੀ ਨਹੀਂ ਖਾਣੀ। ਫਿਰ ਮੈਂ ਸੋਚਿਆ ਨਾ, ਮੈਂ ਕਿਹਾ ਮੈਂ ਚਾਵਲ ਬਣਾ ਲੈਂਦੀ ਹਾਂ ਅਤੇ ਮੈਂ ਚਾਵਲ ਦੀ ਤਿਆਰੀ ਕਰ ਰਹੀ ਹਾਂ। ਅਤੇ ਕਿਉਂਕਿ ਚਨਿਆਂ ਦੀ ਸਬਜ਼ੀ ਸੀ, ਚਨਿਆਂ ਦੀ ਸਬਜ਼ੀ ਨਾਲ ਚਾਵਲ ਵਧੀਆ ਲੱਗਦੇ ਆ। ਅਤੇ ਚਾਵਲ ਜਿਹੜੇ ਆਪਾਂ ਨਾ ਮਤਲਬ ਵਾਈਟ ਬਣਾਉਂਗੀ ਮੈਂ, ਅਤੇ ਮਤਲਬ ਮਿਰਚ ਲਾਲ ਮਿਰਚ ਅਤੇ ਹਲਦੀ ਨਹੀਂ ਪਾਉਂਗੀ, ਹੈ ਨਾ। ਪਿਆਜ਼ ਵਗੈਰਾ ਕੱਟ ਰਹੀ ਸੀਗੀ, ਠੀਕ ਹੈ ਜੀ। ਪਿਆਜ਼ ਕੱਟਿਆ ਵਾ ਅਤੇ ਮਤਲਬ ਕਿ ਦੋ ਹਰੀਆਂ ਮਿਰਚਾਂ ਕੱਟੂੰਗੀ, ਠੀਕ ਆ। ਅਤੇ ਮੈਂ ਬਸ ਫਟਾਫਟ ਪਹਿਲਾਂ ਤਿਆਰੀ 'ਚ ਲੱਗ ਗਈ ਸੀ। ਪਹਿਲਾਂ ਮੈਂ ਨੂਰ ਨੂੰ ਕਿਹਾ ਸੀਗਾ, ਮੈਂ ਕਿਹਾ ਚਾਵਲ ਤੂੰ ਬਣਾ ਲਾ, ਫਿਰ ਨੂਰ ਖੇਡਣ ਲੱਗ ਗਈ। ਅਤੇ ਤਰਨ ਨਾਲ ਨਾ ਤਰਨ ਦੇ ਫਰੈਂਡ ਆ ਜਾਂਦੇ ਨੇ ਇਸ ਵੇਲੇ ਸ਼ਾਮ ਨੂੰ, ਅਤੇ ਉਹ ਅੰਦਰ ਹੀ ਖੇਡੀ ਜਾਂਦੇ ਨੇ। ਬਾਹਰ ਮੈਂ ਲਾ ਦਿੱਤਾ ਸੀਗਾ, ਕਿਉਂਕਿ ਬਾਹਰ ਫਿਰ ਨਾ ਮਤਲਬ ਇੱਕ ਤਾਂ ਹਨੇਰਾ ਹੋ ਜਾਂਦਾ, ਹੈ ਨਾ, ਦੂਸਰਾ ਜਿਹੜਾ ਬਾਹਰੇ ਟਰੈਫਿਕ ਵਗੈਰਾ ਵੀ ਹੋ ਜਾਂਦੀ ਹੈ, ਇਸ ਲਈ ਨਾ ਉਹਨਾਂ ਨੂੰ ਅੰਦਰ ਹੀ ਕਰ ਲੈਂਦੀ ਹਾਂ ਮੈਂ, ਅੰਦਰ ਖੇਡ ਲਓ। ਅਤੇ ਲਓ ਜੀ, ਆਪਾਂ ਪਿਆਜ਼ ਅਤੇ ਹਰੀਆਂ ਮਿਰਚਾਂ ਕੱਟ ਲਈਆਂ ਨੇ, ਆਪਾਂ ਕੜਾਹੀ ਰੱਖ ਦਿੱਤੀ, ਤੇਲ ਪਾਉਂਗੀ ਮੈਂ ਕੜਾਹੀ ਦੇ ਵਿੱਚ, ਠੀਕ ਆ ਜੀ। ਬਸ ਜੀਰੇ ਦਾ ਤੜਕਾ ਲਾਉਂਗੀ, ਜੀਰਾ, ਠੀਕ ਆ, ਪਾ ਕੇ। ਲਓ ਜੀ, ਮੈਂ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾਉਂਗੀ। ਲਓ ਜੀ, ਹੁਣ ਕੜਾਹੀ 'ਚ ਪਾਵਾਂਗੇ ਜੀ ਆਪਾਂ ਤੇਲ। ਲਓ ਜੀ, ਜਦੋਂ ਤੱਕ ਆਪਣਾ ਤੇਲ ਗਰਮ ਹੁੰਦਾ, ਉਦੋਂ ਤੱਕ ਆਪਣਾ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਹਾਂ ਜੀ ਚਾਵਲਾਂ ਨੂੰ। ਅਤੇ ਚਾਵਲ ਮੈਂ ਧੋਣ ਲੱਗ ਗਈ ਸੀਗੀ, ਠੀਕ ਆ ਜੀ। ਅਤੇ ਆਪਣਾ ਤੇਲ ਗਰਮ ਹੋਊਗਾ ਉਦੋਂ ਤੱਕ। ਲਓ ਜੀ, ਤੇਲ ਵਾਸ਼, ਸੌਰੀ, ਚਾਵਲ ਵਾਸ਼ ਕਰ ਲੈਣੇ ਚੰਗੀ ਤਰ੍ਹਾਂ ਧੋ ਲਏ ਮੈਨੇ ਇਹ ਤਿੰਨ ਚਾਰ ਵਾਰੀ ਪਾਣੀ ਵਿੱਚ। ਅਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ ਅਤੇ ਹੁਣ ਪਾਉਂਗੀ ਮੈਂ ਅੱਧਾ ਚਮਚ ਪਾਉਂਗੀ ਜੀਰੇ ਦਾ, ਠੀਕ ਹੈ ਜੀ। ਅਤੇ ਤੇਲ ਨਾ ਮੈਂ ਜਦੋਂ ਮਤਲਬ ਚਾਵਲ ਬਣਾਉਣੇ ਹੁੰਦੇ ਜ਼ਿਆਦਾ ਗਰਮ ਨਹੀਂ ਕਰਦੀ ਫਿਰ, ਨਹੀਂ ਤਾਂ ਜੀਰਾ ਇੱਕਦਮ ਜਦੋਂ ਆਪਾਂ ਪਾਉਣੇ ਨਾ ਫਿਰ ਕਾਲਾ ਹੋ ਜਾਂਦਾ। ਅਤੇ ਮਤਲਬ ਮੀਡੀਅਮ ਜਦੋਂ ਗਰਮ ਹੁੰਦਾ ਗਾ ਤੇਲ, ਉਹਦੀ ਮੈਂ ਇਹਦੇ ਵਿੱਚ ਪਾ ਦਿੰਦੀ ਹੁੰਦੀ ਹਾਂ। ਅਤੇ ਫਿਰ ਜਿਹੜੇ ਆਪਣੇ ਜੀਰਾ ਹੁੰਦਾ ਨਾ, ਉਹ ਮਤਲਬ ਮੱਚਦਾ ਨਹੀਂ ਹੈਗਾ, ਕਾਲਾ ਜਿਹਾ ਨਹੀਂ ਹੁੰਦਾ, ਬਰਾਊਨ ਜਿਹਾ ਹੋ ਜਾਂਦਾ ਹੈ ਨਾ। ਲਓ ਜੀ, ਇਸ ਤੋਂ ਬਾਅਦ ਮੈਂ ਪਾਉਂਗੀ ਜਿਹਦੇ ਵਿੱਚ ਪਿਆਜ਼ ਅਤੇ ਹਰੀਆਂ ਮਿਰਚਾਂ। ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀ ਚਾਵਲ। ਅਤੇ ਮਤਲਬ ਕਿ ਬਸ ਉਹਦੇ ਵਿੱਚ ਹਰੀਆਂ ਮਿਰਚਾਂ, ਦੋ ਹਰੀਆਂ ਮਿਰਚਾਂ ਕੱਟ ਕੇ ਪਾਈਆਂ ਸੀ। ਨਾ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਸੀ, ਨਾ ਹੀ ਹਲਦੀ ਪਾਈ ਸੀ। ਅਤੇ ਬਸ ਜਦੋਂ ਨਾ ਐਵੇਂ ਮਤਲਬ ਪਾ ਦਿੰਦੇ ਹਾਂ ਆਪਾਂ ਪਿਆਜ਼ ਵਗੈਰਾ, ਅਤੇ ਇਹਦੇ ਵਿੱਚ ਮੈਂ ਅੱਧਾ ਕੁ ਚਮਚਾ ਜਿਹੜਾ ਹੈਗਾ ਨਮਕ ਦਾ ਐਡ ਕਰੂੰਗੀ। ਅਤੇ ਇਸ ਤਰ੍ਹਾਂ ਐਡ ਕਰਨ ਦੇ ਨਾਲ ਨਾ ਜਿਹੜੇ ਆਪਣੇ ਮਤਲਬ ਮਸਾਲੇ ਪਾਇਆ ਹੁੰਦਾ ਜਿਹੜਾ ਵੀ ਸਮਾਨ ਆਪਾਂ, ਜਲਦੀ ਫਰਾਈ ਹੋ ਜਾਂਦਾ ਗਾ। ਜਾਣੀ ਕਿ ਪਿਆਜ਼ ਵਗੈਰਾ ਨਾ, ਟਮਾਟਰ ਵਗੈਰਾ ਪਾਉਣੇ ਹੁੰਦੇ ਆਪਾਂ ਜਿਹੜੇ, ਉਹ ਜਲਦੀ ਫਰਾਈ ਹੋ ਜਾਂਦੇ ਜੇ ਤੁਸੀਂ ਅੱਧਾ ਚਮਚਾ ਜਿਹੜਾ ਨਮਕ ਦਾ ਇਸ ਟਾਈਮ ਪਾ ਦੇਵੋ, ਹੈ ਨਾ। ਉਸ ਤੋਂ ਬਾਅਦ ਤੁਸੀਂ ਜਦੋਂ ਆਪਾਂ ਸਾਰੇ ਮਸਾਲੇ ਮਤਲਬ ਪਾਉਣ ਤੋਂ ਬਾਅਦ ਜਦੋਂ ਸਬਜ਼ੀ ਵਗੈਰਾ ਪਾਉਣੀ ਹੁੰਦੀ ਆ, ਸਬਜ਼ੀ ਬਣਾਉਣੀ ਚਾਹੇ ਚੌਲ ਬਣਾਉਣੇ ਆ, ਜਦੋਂ ਵੀ ਪਾਉਣੇ ਹੁੰਦੇ ਆ, ਅਤੇ ਉਹ ਇਹਦੇ ਵਿੱਚ ਫਿਰ ਆਪਾਂ ਨਮਕ ਟੇਸਟ ਦੇ ਅਕੋਰਡਿੰਗ ਪਾ ਲਓ, ਠੀਕ ਹੈ ਜੀ। ਲਓ ਜੀ, ਮੈਂ ਟਮਾਟਰ ਲੈਣ ਗਈ ਸੀ ਅੰਦਰ ਅਤੇ ਟਮਾਟਰ ਕੱਟੂੰਗੀ, ਟਮਾਟਰ ਕੱਟ ਕੇ ਪਾ ਦੂੰਗੀ ਇਹਦੇ ਵਿੱਚ, ਠੀਕ ਹੈ ਜੀ। ਲਓ ਜੀ, ਟਮਾਟਰ ਕੱਟ ਕੇ ਮੈਂ ਪਾ ਦਿੱਤੇ ਨੇ, ਠੀਕ ਹੈ ਜੀ। ਇਹਨੂੰ ਕਰੂੰਗੀ ਮਿਕਸ। ਹੁਣ ਮੈਂ ਮਤਲਬ ਇਸ ਸਟੇਜ 'ਤੇ ਆਪਾਂ ਨਾ ਅੱਧਾ ਕੁ ਚਮਚ ਜਿਹੜਾ ਹੈਗਾ ਨਮਕ ਦਾ ਪਾਉਂਗੀ ਮੈਂ, ਠੀਕ ਹੈ ਜੀ। ਲਓ ਜੀ, ਅੱਧਾ ਚਮਚਾ ਆਪਾਂ ਨਮਕ ਦਾ ਪਾਵਾਂਗੇ। ਉਸ ਤੋਂ ਬਾਅਦ ਅੱਧਾ ਕੁ ਚਮਚਾ ਮੈਂ ਹੋਰ ਪਾ ਦੂੰਗੀ, ਹਾਲੇ ਨਹੀਂ ਪਾਉਂਦੀ, ਮਤਲਬ ਕਿ ਜਦੋਂ ਆਪਾਂ ਚਾਵਲ ਵਗੈਰਾ ਮਤਲਬ ਜਦੋਂ ਇਹ ਫਰਾਈ ਹੋ ਗਏ ਉਦੋਂ ਪਾਉਂਗੀ, ਠੀਕ ਹੈ ਜੀ। ਬਸ ਆਪਾਂ ਫਟਾਫਟ ਚਾਵਲਾਂ ਨੂੰ ਤੜਕਾ ਲਾ ਦਿੰਦੇ ਹਾਂ ਜੀ। ਮੈਂ ਇਸੇ ਤਰ੍ਹਾਂ ਹੀ ਚਾਵਲ ਬਣਾਉਂਦੀ ਹੁੰਦੀ ਹਾਂ, ਮਤਲਬ ਨਮਕੀਨ। ਅਤੇ ਦੂਸਰੇ ਵੀ ਜਿਹੜੇ ਮਤਲਬ ਜੇ ਆਪਾਂ ਸਬਜ਼ੀ ਤੋਂ ਬਿਨਾਂ ਬਣਾਉਣੇ ਹੁੰਦੇ ਆ ਤਾਂ ਤੜਕਾ ਸੇਮ ਐਵੇਂ ਲਾਉਣੀ ਆ ਅਤੇ ਬਸ ਨਮਕ, ਮਿਰਚ, ਹਲਦੀ ਇਹਦੇ ਵਿੱਚ ਐਡ ਕਰ ਦਿੰਦੀ ਹੁੰਦੀ ਹਾਂ। ਅੱਜ ਮੈਂ ਵਾਈਟ ਕਲਰ ਦੇ ਬਣਾ ਰਹੀ ਹਾਂ ਕਿਉਂਕਿ ਸਬਜ਼ੀ ਦੇ ਨਾਲ ਖਾਣੀ ਸੀ। ਸਬਜ਼ੀ ਆਪਣੇ ਕੋਲ ਚਨਿਆਂ ਦੀ ਬਣੀ ਹੋਈ ਸੀ। ਲਓ ਜੀ, ਮੈਂ ਜਿਹੜਾ ਕੈਮਰਾ ਹੋਰ ਕਰਤਾ ਅਤੇ ਦੇਖੋ ਜੀ, ਆਪਣੇ ਸਾਰੇ ਜਿਹੜੇ ਹੈਗੇ ਆ ਮਤਲਬ ਫਰਾਈ ਹੋ ਚੁੱਕੇ ਨੇ ਚੰਗੀ ਤਰ੍ਹਾਂ ਨਾਲ। ਟਮਾਟਰ ਦਾ ਵੀ ਪਤਾ ਨਹੀਂ ਲੱਗ ਰਿਹਾ, ਟਮਾਟਰ ਬਿਲਕੁਲ ਮਤਲਬ ਗਲ ਜਾਂਦਾ ਇੱਕਦਮ ਜਦੋਂ ਆਪਾਂ ਨਮਕ ਪਾ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਅੱਧਾ ਚਮਚਾ ਹੋਰ ਨਮਕ ਦਾ ਪਾਤਾ, ਠੀਕ ਹੈ ਜੀ। ਬਸ ਇਹਨੂੰ ਮਿਕਸ ਕਰੂੰਗੀ ਜੀ। ਹੁਣ ਇਹਦੇ ਵਿੱਚ ਪਾਉਂਗੀ ਜੀ ਮੈਂ ਚਾਵਲ।
ਅਤੇ ਇਹ ਨਾ ਫਰੈਂਡਸ ਇੱਕ ਚਮਚ, ਸੋਰੀ, ਇੱਕ ਗਲਾਸ ਜਿਹੜਾ ਹੈਗਾ ਸੀ ਚੌਲਾਂ ਦਾ ਸੀਗਾ, ਅਤੇ ਇੱਕ ਗਲਾਸ ਚੌਲਾਂ ਦੇ ਵਿੱਚ ਆਪਾਂ ਪਾਵਾਂਗੇ ਜੀ 2 ਚਮਚ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ, ਠੀਕ ਹੈ ਜੀ। ਅਤੇ ਹੁਣ ਇਹਦੇ ਵਿੱਚ ਨਾ ਆਪਾਂ ਇੱਕ ਗਲਾਸ ਇਹ ਆਪਣੇ ਕੋਲ ਚੌਲਾਂ ਦਾ, ਇਹਦੇ ਵਿੱਚ 2 ਗਲਾਸ ਪਾਣੀ ਦੇ ਮੈਂ ਐਡ ਕਰੂੰਗੀ। ਜੇ ਤੁਸੀਂ 2 ਗਲਾਸ ਚਾਵਲ ਦੇ ਬਣਾ ਰਹੇ ਹੋ ਤਾਂ ਤੁਸੀਂ 4 ਗਲਾਸ ਐਡ ਕਰ ਲਓ। ਮੈਂ ਇਸੇ ਤਰ੍ਹਾਂ ਬਣਾਉਣੀ ਆ, ਠੀਕ ਆ। ਬਾਕੀ ਆਪਣਾ ਆਪਣਾ ਤਰੀਕਾ ਹੁੰਦਾ, ਠੀਕ ਹੈ ਜੀ। ਸੋ ਮੈਂ ਆਪਣਾ ਤੁਹਾਡਾ ਮਤਲਬ ਆਪਣਾ ਜਿਵੇਂ ਮੈਂ ਬਣਾਉਣੀ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਤਾ, ਠੀਕ ਹੈ ਜੀ। ਲਓ ਜੀ, ਜਿਹੜੇ ਮਤਲਬ ਭਾਂਡੇ ਵਿੱਚ ਮੈਂ ਚੌਲ ਧੋਤੇ ਸੀ, ਉਸੇ ਭਾਂਡੇ ਵਿੱਚ ਮੈਂ ਨਾ 2 ਗਲਾਸ ਪਾਣੀ ਦੇ ਪਾ ਕੇ ਇਹਦੇ ਵਿੱਚ ਐਡ ਕਰ ਦਿੱਤੇ ਨੇ ਅਤੇ ਇਹਨੂੰ ਕਰੂੰਗੀ ਚੰਗੀ ਤਰ੍ਹਾਂ ਮਿਕਸ ਅਤੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ, ਠੀਕ ਹੈ ਜੀ। ਇੱਧਰ ਆਪਣੇ ਚੌਲ ਬਣ ਜਾਣਗੇ ਅਤੇ ਦੂਸਰੀ ਸਾਈਡ ਮੈਂ ਹੁਣ ਗੁੰਨ ਲੂੰਗੀ ਜੀ ਆਟਾ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ। ਲਓ ਜੀ, ਚੌਲਾਂ ਨੂੰ ਢੱਕਤਾ ਆਪਾਂ, ਠੀਕ ਹੈ ਜੀ। ਹੁਣ ਆਪਾਂ ਮਤਲਬ ਜਿਹੜਾ ਸਮਾਨ ਵਗੈਰਾ ਉਹ ਚੱਕ ਦਾਂਗੇ ਅਤੇ ਫਿਰ ਉਸ ਤੋਂ ਬਾਅਦ ਮੈਂ ਲਗਾਉਂਗੀ ਜੀ, ਗੁੰਨੂੰਗੀ ਆਟਾ, ਠੀਕ ਹੈ ਜੀ। ਲਓ ਜੀ, ਸਮਾਨ ਵਗੈਰਾ ਸਾਂਭ ਕੇ ਸਾਰਾ ਸੈਟਿੰਗ ਕਰਕੇ ਅਤੇ ਮੈਂ ਲੱਗ ਗਈ ਸੀ ਆਟਾ ਛਾਨਣ, ਠੀਕ ਹੈ ਜੀ। ਫਟਾਫਟ ਆਟਾ ਛਾਣ ਕੇ ਉਸ ਤੋਂ ਬਾਅਦ ਆਪਾਂ ਆਟਾ ਗੁੰਨਾਂਗੇ ਜੀ। ਆਟਾ ਗੁੰਨ ਕੇ ਨਾ ਮੈਂ ਰੱਖ ਦੂੰਗੀ ਅਤੇ ਮਤਲਬ ਕਿ ਫਿਰ ਨਾ ਆਪਾਂ ਚੌਲ ਵਗੈਰਾ ਚੈੱਕ ਕਰਾਂਗੇ। ਅਤੇ ਇੰਨੇ ਨੂੰ ਆਪਣਾ ਆਟਾ ਜਿਹੜਾ ਹੈਗਾ, ਮਤਲਬ ਨਾ ਜ਼ਿਆਦਾ ਮੈਂ ਆਟੇ ਨੂੰ ਮਤਲਬ ਮੁੱਕੀ ਨਹੀਂ ਦਿੰਦੀ ਹੁੰਦੀ ਅਤੇ ਆਪਾਂ 5 ਕੁ ਮਿੰਟ ਰੈਸਟ ਦੇ ਦਿੰਦੇ ਹੁੰਦੇ ਹਾਂ। ਉਸ ਤੋਂ ਬਾਅਦ ਨਾ ਫਿਰ ਵਧੀਆ ਹੋ ਜਾਂਦਾ। ਫਿਰ ਉਹਨੂੰ 5 ਕੁ ਮਿੰਟ ਬਾਅਦ ਇੱਕ ਮੁੱਕੀ ਦੇ ਦਿੰਦੇ ਹਾਂ, ਫਿਰ ਬਹੁਤ ਮਤਲਬ ਸੋਫਟ ਆਟਾ ਹੋ ਜਾਂਦਾ, ਰੋਟੀਆਂ ਬਹੁਤ ਸੋਹਣੀਆਂ ਬਣਦੀਆਂ ਨੇ ਫੁੱਲੀਆਂ ਫੁੱਲੀਆਂ। ਲਓ ਜੀ, ਮੈਂ ਦੇਖੋ ਤੁਸੀਂ, ਬਸ ਮੈਂ ਇੱਕੋ ਹੀ ਮੁੱਕੀ ਦਿੱਤੀ ਆ, ਜ਼ਿਆਦਾ ਮੁੱਕੀਆਂ ਨਹੀਂ ਦਿੱਤੀਆਂ ਹੈਗੀਆਂ। ਉਹ ਇਕੱਠਾ ਜਿਹਾ ਕਰਕੇ ਰੱਖ ਦੂੰਗੀ ਆਟੇ ਨੂੰ, ਠੀਕ ਹੈ ਜੀ। ਉਹਨੂੰ ਢੱਕ ਦਾਂਗੇ ਹੁਣ ਅਤੇ ਬਸ ਉਸ ਤੋਂ ਬਾਅਦ ਆਪਾਂ 5 ਕੁ ਮਿੰਟ ਨੂੰ ਰੈਸਟ ਦੇਵਾਂਗੇ ਅਤੇ ਉਸ ਤੋਂ ਬਾਅਦ ਨਾ ਇਹ ਮਤਲਬ ਆ ਕੇ ਮੁੱਕੀ ਦੇ ਦੂੰਗੀ ਮੈਂ ਅਤੇ ਫਿਰ ਸੈੱਟ ਹੋ ਜਾਊਗਾ। ਫਿਰ ਵੀ ਮਤਲਬ ਨਾ ਮਤਲਬ ਇੱਕ ਵਾਰੀ ਮੁੱਕੀ ਦੇਣ ਦੀ ਲੋੜ ਹੁੰਦੀ ਆ ਬਸ, ਫਿਰ ਬਹੁਤ ਹੀ ਜ਼ਿਆਦਾ ਸੋਫਟ ਹੋ ਜਾਂਦਾ। ਬਹੁਤ ਸਾਰੀਆਂ ਮੇਰੀਆਂ ਭੈਣਾਂ ਇਸੇ ਤਰ੍ਹਾਂ ਹੀ ਕਰਦੀਆਂ ਹੋਣਗੀਆਂ, ਮੈਂ ਵੀ ਇਸ ਤਰ੍ਹਾਂ ਹੀ ਕਰਦੀ ਹਾਂ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਲਓ ਜੀ, ਇੱਧਰਲੀ ਸਾਈਡ ਆਪਾਂ ਕਰ ਲੈਂਦੇ ਹਾਂ ਜੀ ਚਾਵਲ ਚੈੱਕ ਅਤੇ ਮੈਂ ਕਿਹਾ ਇੱਕ ਵਾਰੀ ਮੈਂ ਚਾਵਲ ਹਿਲਾ ਦਾਂ। ਅਤੇ ਜੇ ਕੁੱਕਰ ਦੇ ਵਿੱਚ ਬਣਾਈਏ ਨਾ, ਮਤਲਬ ਜਿਵੇਂ ਹੁਣ ਇੱਕ ਗਲਾਸ ਚਾਵਲ ਦਾ ਤਾਂ ਇੱਕ ਸੀਟੀ ਲਗਾ ਕੇ ਮੈਂ ਗੈਸ ਬੰਦ ਕਰ ਦਿੰਦੀ ਹਾਂ, ਠੀਕ ਆ ਜੀ। 5-7 ਮਿੰਟ ਉਹਦੀ ਭਾਫ ਬੰਦ ਰਹਿਣ ਦਿੰਦੀ ਹਾਂ, ਫਿਰ ਇਸੇ ਤਰ੍ਹਾਂ ਜਿਹੜੇ ਹੈਗੇ ਆ ਆਪਣੇ ਮਤਲਬ ਚਾਵਲ ਰੈਡੀ ਹੋ ਜਾਂਦੇ ਆ। ਅਤੇ ਕੁੱਕਰ ਵਿੱਚ ਸਬਜ਼ੀ ਵੀ ਸੀ, ਇਸ ਲਈ ਨਾ ਮੈਂ ਫਿਰ ਉਹ ਨਹੀਂ ਕੀਤਾ ਹੈਗਾ। ਲਓ ਜੀ, ਸਬਜ਼ੀ ਤੁਹਾਨੂੰ ਦਿਖਾ ਦਿੰਦੀ ਹਾਂ। ਜਿਹੜੀ ਸਬਜ਼ੀ ਹੈ ਨਾ, ਆਪਾਂ ਚਣੇ ਦੀ ਸਬਜ਼ੀ ਬਣਾਈ ਸੀ। ਇਹ ਸਬਜ਼ੀ ਆਪਾਂ ਬਿਨਾਂ ਤੜਕੇ ਤੋਂ ਬਣਾਈ ਆ, ਤੜਕਾ ਨਹੀਂ ਲਾਇਆ ਫਰੈਂਡਸ। ਜਦੋਂ ਵੀ ਹੁਣ ਮੈਂ ਚਣੇ ਦੀ ਸਬਜ਼ੀ ਬਣਾਈ ਨਾ, ਤੁਹਾਡੇ ਨਾਲ ਰੈਸਪੀ ਸ਼ੇਅਰ ਕਰੂੰਗੀ, ਠੀਕ ਹੈ ਜੀ।
ਬਹੁਤ ਟੇਸਟੀ ਆ।
ਲੱਸੀ ਲਿਆਈ ਨੂਰ। 2-3 ਦਿਨਾਂ ਦੀ ਨਾ ਆਪਣੇ ਲੱਸੀ ਆਉਣ ਲੱਗ ਗਈ। ਮਤਲਬ ਕਿ ਪਹਿਲਾਂ ਵੀ ਤੁਹਾਨੂੰ ਮੈਂ ਵੀਡੀਓ 'ਚ ਦੱਸਿਆ ਸੀਗਾ, ਸਰਦੀਆਂ ਦੇ ਵਿੱਚ ਬਹੁਤ ਲੱਸੀ ਆਉਂਦੀ ਸੀ ਸਾਰਿਆਂ ਕੋਲ, ਮਤਲਬ ਬਹੁਤ ਵਧੀਆ ਲੱਸੀ, ਘਰ ਦੀ ਲੱਸੀ ਹੁੰਦੀ ਹੈ ਇਹ ਅਤੇ ਬਹੁਤ ਵਧੀਆ ਲੱਸੀ ਹੁੰਦੀ ਹੈ, ਸਾਰੇ ਜਣੇ ਪੀਂਦੇ ਹਾਂ ਅਸੀਂ। ਅਤੇ ਨੂਰ ਮੈਨੂੰ ਕਹਿੰਦੀ ਤੁਸੀਂ ਵੀ ਪੀ ਲਓ ਲੱਸੀ, ਬਿਲਕੁਲ ਠੰਡੀ ਠੰਡੀ ਲੱਸੀ ਆ। ਅਤੇ ਕਿੰਨਾ ਤਾਂ ਨਾ ਇਹਦੇ ਉੱਤੇ ਮੱਖਣ ਪਿਆ ਹੁੰਦਾ। ਅਤੇ ਇੱਧਰ ਆਪਣੇ ਚੌਲ ਬਣ ਰਹੇ ਆ, ਠੀਕ ਆ। ਚੌਲ ਮੈਂ ਤੜਕਾ ਲਾ ਦਿੱਤਾ, ਠੀਕ ਆ। ਸਬਜ਼ੀ ਦਿਖਾਈ ਮੈਂ ਤੁਹਾਨੂੰ, ਸਬਜ਼ੀ ਪਾ ਨਾ ਦੁਪਹਿਰੇ ਬਣਾਈ ਸੀ। ਅੱਜ ਨਾ ਵਲੌਗ ਸਟਾਰਟ ਨਹੀਂ ਕਰਿਆ ਸਵੇਰ ਦਾ, ਬਸ ਮੇਰਾ ਨਾ ਸਿਰ ਬਹੁਤ ਜ਼ਿਆਦਾ ਦੁਖਣ ਲੱਗ ਗਿਆ ਸੀਗਾ, ਮਤਲਬ ਮਾਈਗ੍ਰੇਨ ਦਰਦ ਸ਼ੁਰੂ ਹੋ ਗਿਆ ਸੀ, ਇਸ ਲਈ ਨਾ ਮੈਂ ਵਲੌਗ ਨਹੀਂ ਸਟਾਰਟ ਕਰਿਆ ਕੋਈ ਵੀ ਸਵੇਰ ਦਾ। ਵਲੌਗ ਨਾ ਆਪਾਂ ਸ਼ਾਮ ਨੂੰ ਸਟਾਰਟ ਕੀਤਾ ਫਰੈਂਡਸ। ਅਤੇ ਆਪਣੇ ਕੋਲ ਸਬਜ਼ੀ ਬਣੀ ਪਈ ਆ ਛੋਲਿਆਂ ਦੀ, ਅਤੇ ਨਾਲ ਆਪਾਂ ਬਣਾਵਾਂਗੇ ਰੋਟੀਆਂ, ਅਤੇ ਨਾਲ ਆਪਾਂ ਚੌਲ ਧਰ ਦਿੱਤੇ ਨੇ, ਅਤੇ ਬੱਚੇ ਕਹਿੰਦੇ ਆਪਾਂ ਚੌਲ ਖਾਣੇ ਆ। ਠੀਕ ਹੈ ਜੀ, ਪਹਿਲਾਂ ਆਪਾਂ ਲੱਸੀ ਪੀ ਲੈਂਦੇ ਹਾਂ, ਠੰਡੀ ਠੰਡੀ ਲੱਸੀ, ਬਹੁਤ ਜ਼ਿਆਦਾ ਟੇਸਟੀ ਲੱਸੀ ਹੈ। ਮੈਂ ਬਾਅਦ ਚ ਕਰਾਂਗੀ ਗੱਲ। ਚਾਵਲ ਰੱਖ ਦਿੰਦੇ ਹਾਂ ਇੱਧਰ ਸਿਮ 'ਤੇ ਕਰਕੇ, ਰੱਖ ਦਿੰਦੇ ਹਾਂ ਆਪਾਂ ਤਵਾ। ਤਵਾ ਜਦ ਤੱਕ ਗਰਮ ਹੋਊਗਾ ਉਦੋਂ ਤੱਕ ਆਪਾਂ ਆਟੇ ਨੂੰ ਮੁੱਕੀ ਦੇ ਲੈਂਦੇ ਹਾਂ। ਅਤੇ ਸਾਹਮਣੇ ਮਾਮੀ ਜੀ ਹੁਣੀ ਨਾ ਗਏ ਹੋਏ ਆ, ਕਿਉਂਕਿ ਜਿਨ੍ਹਾਂ ਦੇ ਘਰੇ ਆਪਾਂ ਮਤਲਬ ਪ੍ਰਸ਼ਾਦਾ ਵਗੈਰਾ ਬਣਾਇਆ ਸੀਗਾ ਸੁਖਮਨੀ ਸਾਹਿਬ ਦੇ ਪਾਠ 'ਤੇ, ਅਤੇ ਉਹ ਗਏ ਹੋਏ ਨੇਗੇ ਪਾਰਟੀ 'ਤੇ, ਅਤੇ ਉਹਨਾਂ ਦੇ ਕੋਈ ਪ੍ਰੋਗਰਾਮ ਸੀਗਾ, ਪਟਿਆਲੇ ਗਏ ਹੋਏ ਆ। ਅਤੇ ਮਾਮਾ ਜੀ ਕੱਲ੍ਹ ਘਰੇ ਉਹਨਾਂ ਨੂੰ ਕੱਲ੍ਹ ਵੀ ਆਪਾਂ ਰੋਟੀ ਭੇਜੀ ਸੀ, ਅੱਜ ਵੀ ਆਪਾਂ ਪ੍ਰਸ਼ਾਦੇ ਭੇਜਣੇ ਉਹਨਾਂ ਨੂੰ ਬਣਾ ਕੇ। ਠੀਕ ਆ ਜੀ, ਚਲੋ ਆਪਾਂ ਫਟਾਫਟ ਰੋਟੀ ਬਣਾ ਲੈਂਦੇ ਹਾਂ, ਕਿਉਂਕਿ ਕਾਫੀ ਲੇਟ ਹੋ ਗਿਆ। ਮੈਂ ਚੌਲ ਬਣਾਉਣ ਲੱਗੀ।
ਗਰਮੀ ਆ ਜਾਂਦੀ ਹੁਣ ਤਾਂ ਨਾ ਇਹਦੇ ਵਿੱਚ। ਲਓ ਜੀ, ਪੋਣਾ ਬਦਲ ਲਿਆ ਆਪਾਂ, ਠੀਕ ਆ ਜੀ। ਹੁਣ ਆਪਾਂ ਫਟਾਫਟ ਰੋਟੀਆਂ ਬਣਾਉਣੇ ਆ। ਇੱਧਰ ਆਪਾਂ ਗੈਸ ਵੀ ਸਿਮ 'ਤੇ ਕਰਤਾ। ਚਾਵਲ ਬਣ ਰਹੇ ਨੇ ਆਪਣੇ, ਬਣਨ ਵਾਲੇ ਨੇ ਤਕਰੀਬਨ ਬਸ। ਤੇ ਅੱਜ ਮੈਂ ਆਪਣਾ ਇੱਕ ਸੂਟ ਕਟਿੰਗ ਕਰਿਆ। ਨਾਲ ਨਾਲ ਕੰਮ ਵੀ ਕਰਦੇ ਹਾਂ ਤੇ ਨਾਲ ਨਾਲ ਆਪਾਂ ਕਰਦੇ ਹਾਂ ਗੱਲਾਂ। ਤੇ ਮੈਂ ਅੱਜ ਨਾ ਇੱਕ ਸੂਟ ਕਟਿੰਗ ਕਰਿਆ ਆਪਣਾ। ਸੂਟ ਉਹ ਸਲਵਾਰ ਵਰਕ ਵਾਲਾ ਗਾ, ਤੇ ਉਹ ਮੈਨੂੰ ਮਤਲਬ ਮੇਰੇ ਧਨੌਲੇ ਵਾਲੇ ਮੰਮੀ ਦੇ ਕੇ ਗਏ ਸੀਗੇ, ਜਿਸ ਦਿਨ ਆਪਣੇ ਸੁਖਮਨੀ ਸਾਹਿਬ ਦਾ ਪਾਠ ਸੀਗਾ। ਤੇ ਅੱਜ ਤਾਂ ਨਾ ਕੋਈ ਮਸ਼ੀਨ ਦਾ, ਮਤਲਬ ਬੈਠੀ ਮੈਂ ਮਸ਼ੀਨ 'ਤੇ। ਅੱਜ ਤਾਂ ਬਸ ਮੈਂ ਸੂਟ ਕਟਿੰਗ ਕਰਿਆ ਸੀ ਤੇ ਇੱਕ ਸੂਟ ਨਾ ਆਪਾਂ ਕਿਸੇ ਦਾ ਅੱਜ ਹੋਰ ਆ ਗਿਆ, ਠੀਕ ਆ, ਤੇ ਆਪਾਂ ਉਹ ਫੜ ਲਿਆ। ਮਤਲਬ ਕਿ ਇੱਕ ਸੂਟ ਹੀ ਰੱਖਿਆ ਕਰੂੰਗੀ ਵੀ ਇੱਕ ਸੂਟ ਬਣਾ ਕੇ ਦੇਤਾ ਤੇ ਇੱਕ ਫੜ ਲਿਆ, ਇਸ ਤਰ੍ਹਾਂ ਰੱਖਿਆ ਕਰਾਂਗੇ, ਕਿਉਂਕਿ ਨਾ ਫਿਰ ਜ਼ਿਆਦਾ ਸੂਟ ਮੈਥੋਂ ਨਹੀਂ ਨਿਕਲਦੇ ਹੈਗੇ, ਫਿਰ ਕੀ ਫਾਇਦਾ ਐਵੇਂ, ਹੈ ਨਾ? ਕਿਉਂਕਿ ਅਗਲੇ ਨੂੰ ਤਾਂ ਦੇਖੋ ਚਾਹੀਦਾ ਹੀ ਚਾਹੀਦਾ ਹੁੰਦਾ, ਜ਼ਿਆਦਾ ਟਾਈਮ ਦੇ ਦਿੰਦਾ, ਫਿਰ ਮੈਨੂੰ ਵੀ ਐਂ ਹੋ ਜਾਂਦਾ ਟਾਈਮ 'ਤੇ ਦੇਣਾ ਹੀ ਦੇਣਾ ਹੁੰਦਾ ਨਾ, ਫਿਰ ਥੋੜ੍ਹਾ ਜਿਹਾ ਜ਼ਿਆਦਾ ਉਹ ਹੋ ਜਾਂਦਾ ਉਸ ਦਿਨ। ਤਾਂ ਹੀ ਮੇਰੇ ਅੱਜ ਮਾਈਗ੍ਰੇਨ ਦਾ ਦਰਦ ਸ਼ੁਰੂ ਹੋ ਗਿਆ, ਕਿਉਂਕਿ ਉਸ ਦਿਨ ਮੈਂ ਰਾਤ ਨੂੰ ਬੈਠ ਕੇ ਸੂਟ ਕੱਢ ਕੇ ਦਿੱਤੇ, ਫਿਰ ਸਰਦਾਰ ਜੀ ਗੁੱਸੇ ਹੁੰਦੇ ਆ। ਤੇ ਮੈਂ ਨਾ ਤੁਹਾਨੂੰ ਆਪਣੇ ਸੂਟ ਵੀ ਦਿਖਾਉਣੇ ਸੀ, ਸੱਚ ਮੈਂ ਭੁੱਲ ਗਈ, ਕੱਲ੍ਹ ਵੀ ਭੁੱਲ ਗਈ ਮੈਂ। ਤੁਹਾਨੂੰ ਆਪਣੇ ਸੂਟ ਦਿਖਾਉਣੇ ਸੀਗੇ ਕਾਟਨ ਦੇ। ਤਵਾ ਦੇਖ ਲਓ, ਹਜੇ ਤੱਕ ਗਰਮ ਨਹੀਂ ਹੋਇਆ ਹੈਗਾ। ਜਦੋਂ ਮੈਂ ਆਟੇ ਨੂੰ ਮੁੱਕੀ ਦੇਣ ਲੱਗੀ ਸੀ, ਉਹ ਤਵਾ ਧਰਿਆ ਸੀ। ਤਵਾ ਨਾ ਕਾਫੀ ਜ਼ਿਆਦਾ ਮੋਟਾ ਗਾ, ਇਸ ਲਈ ਨਾ ਇਹ ਗਰਮ ਨਹੀਂ ਹੁੰਦਾ, ਪਰ ਜਦੋਂ ਗਰਮ ਹੋ ਜਾਂਦਾ ਫਿਰ ਰੋਟੀਆਂ ਫਟਾਫਟ ਬਣ ਜਾਂਦੀਆਂ।
ਪਾਣੀ ਦਾ ਔਰ ਗਲਾਸ ਤਕਲਾ।
ਪਾਣੀ ਲੈ ਲਓ।
ਤੇਰਾ ਗਲਾਸ।
ਬੱਚੇ ਨਾ ਬਾਹਰ ਖੇਡਦੇ ਫਿਰਦੇ ਆ, ਖੇਡ ਖੂਡ ਕੇ ਹੁਣ ਥੱਕ ਕੇ ਪਾਣੀ ਪੀਣ ਆਏ ਨੇ।
ਔਰ ਨਹੀਂ ਹੋ ਗਿਆ। ਦੂਸਰਾ ਹੈਗਾ ਸੀ। ਓਏ ਅੱਬਾ ਬਾਤ ਨਾ ਕਰ।
ਚਲੇ ਗਏ ਖੇਡਣ। ਚੱਲ ਜੀ, ਫਟਾਫਟ ਰੋਟੀ ਬਣਾ ਲੈਂਦੇ ਹਾਂ, ਠੀਕ ਹੈ, ਫਿਰ ਤੁਹਾਨੂੰ ਮਿਲਦੇ ਆਪਾਂ, ਠੀਕ ਹੈ ਜੀ। ਲਓ ਜੀ, ਚੈੱਕ ਕਰਦੇ ਹਾਂ ਜੀ ਆਪਾਂ ਚਾਵਲ। ਚਾਵਲ ਵੀ ਆਪਣੇ ਬਣ ਗਏ ਤਕਰੀਬਨ, ਕਿਉਂਕਿ ਮੈਂ ਸਿਮ ਗੈਸ ਕਰ ਦਿੱਤਾ ਸੀ ਦੂਸਰੇ ਪਾਸੇ ਕਰਕੇ। ਲਓ ਜੀ, ਚਾਵਲ ਬਹੁਤ ਹੀ ਵਧੀਆ ਬਣੇ ਸੀ ਅਤੇ ਮਤਲਬ ਬਿਲਕੁਲ ਘੁਲੇ ਨਹੀਂ ਹੈਗੇ ਚਾਵਲ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ, ਸਾਰਿਆਂ ਨੂੰ ਬਹੁਤ ਪਸੰਦ ਆਏ, ਠੀਕ ਹੈ ਜੀ। ਅਤੇ ਮਤਲਬ ਮੰਮੀ ਪਾਪਾ ਜੀ ਨੇ ਚਾਵਲ ਨਹੀਂ ਖਾਧੇ ਸੀ, ਮੰਮੀ ਪਾਪਾ ਜੀ ਨੇ ਰੋਟੀ ਖਾਧੀ ਸੀ ਅਤੇ ਆਪਾਂ ਸਾਰਿਆਂ ਨੇ ਚਾਵਲ ਖਾਧੇ ਸੀ। ਅਤੇ ਮਤਲਬ ਕਿ ਜੇ ਕਿਸੇ ਨੇ ਇੱਕ ਅੱਧੀ ਰੋਟੀ ਲੈਣੀ ਹੋਈ ਤਾਂ ਲੈ ਲੈਣਗੇ ਜੀ। ਅਤੇ ਉਸ ਹਿਸਾਬ ਨਾਲ ਮੈਂ ਰੋਟੀ ਬਣਾ ਲਈ ਸੀਗੀ ਅਤੇ ਮਤਲਬ ਕਿ ਫਿਰ ਕਿਸੇ ਨੇ ਰੋਟੀ ਨਹੀਂ ਖਾਧੀ, ਇਕੱਲੇ ਮੰਮੀ ਪਾਪਾ ਜੀ ਨੇ ਰੋਟੀ ਖਾਧੀ ਸੀ, ਬਸ ਅਸੀਂ ਚਾਵਲ ਖਾ ਲਏ ਸੀ ਜੀ। ਅਤੇ ਕੁਛ ਪ੍ਰਸ਼ਾਦੇ ਆਪਣੇ ਬਣ ਗਏ ਨੇ ਜੀ ਅਤੇ ਬਾਕੀ ਦੋ ਚਾਰ ਹੋਰ ਬਣਾਉਂਗੀ ਜੀ। ਬਸ ਹੁਣ ਮੈਂ ਨੂਰ ਨੂੰ ਕਹੂੰਗੀ ਵੀ ਰੋਟੀ ਫੜਾ ਦੂਗੀ, ਫਟਾਫਟ ਨੂਰ ਰੋਟੀ ਫੜਾ ਦੂਗੀ ਜੀ।
ਲਓ ਜੀ, ਸਬਜ਼ੀ ਆਪਾਂ ਗਰਮ ਕਰ ਲਈ, ਠੀਕ ਹੈ ਜੀ। ਤੇ ਮੈਂ ਨੂਰ ਨੂੰ ਹਾਕ ਮਾਰ ਲਈ ਸੀ, ਮੈਂ ਕਿਹਾ ਚਲੋ ਮੈਂ ਰੋਟੀ ਪਾ ਕੇ ਦਿੰਦੀ ਹਾਂ, ਤੂੰ ਫਟਾਫਟ ਮੰਮੀ ਉਹਨਾਂ ਨੂੰ ਰੋਟੀ ਫੜਾ ਦੇ, ਠੀਕ ਹੈ ਜੀ। ਤੇ ਮਤਲਬ ਕਿ ਬਸ ਹੁਣ ਆਪਾਂ ਫਟਾਫਟ ਪਾ ਕੇ ਦਿੰਦੇ ਹਾਂ ਜੀ ਰੋਟੀ। ਲਓ ਜੀ, ਰੋਟੀ ਵਗੈਰਾ ਦਾ ਕੰਮ ਨਿਬੜ ਗਿਆ ਸੀ ਤੇ ਮੈਂ ਕਿਚਨ ਦੇ ਵਿੱਚੋਂ ਮਤਲਬ ਸੈਲਫ ਤੋਂ ਨਾ ਸਮਾਨ ਵਗੈਰਾ ਚੱਕਤਾ ਸੀ ਸਾਰਾ। ਤੇ ਹੁਣ ਮੈਂ ਇੱਥੇ ਨਾ ਮਤਲਬ ਸੁੱਕਾ ਕੱਪੜਾ ਮਾਰੂੰਗੀ ਤੇ ਫਿਰ ਉਸ ਤੋਂ ਬਾਅਦ ਆਪਾਂ ਪੋਚਾ ਮਾਰ ਦਾਂਗੇ, ਠੀਕ ਹੈ ਜੀ। ਪਹਿਲਾਂ ਸੁੱਕਾ ਪੋਚਾ, ਮਤਲਬ ਸੁੱਕਾ ਪੋਚਾ ਮਾਰ ਕੇ ਨਾ ਆਪਾਂ ਜਿਹੜਾ ਮਤਲਬ ਆਟਾ ਵਗੈਰਾ ਹੈ ਨਾ ਜਾਂ ਕੁਛ ਹੋਰ ਹੈ ਨਾ ਇਸ ਤਰ੍ਹਾਂ ਡਿੱਗਿਆ ਹੁੰਦਾ, ਉਹ ਆਪਾਂ ਸਾਫ਼ ਕਰਾਂਗੇ। ਤੇ ਸਮਾਨ ਵਗੈਰਾ ਵੀ ਚੱਕ ਕੇ ਆਪਾਂ ਸੈੱਟ ਕਰ ਦਿੱਤਾ ਸੀਗਾ, ਬਸ ਇਕੱਲਾ ਪੋਚਾ ਲਾਉਣ ਵਾਲਾ ਰਹਿੰਦਾ ਸੀਗਾ। ਫਰੈਂਡਸ, ਮੈਂ ਤੁਹਾਨੂੰ ਦੱਸਿਆ ਸੀ ਨਾ, ਪਰ ਐਡੀਟਿੰਗ ਕਰਨਾ ਜ਼ਰੂਰੀ ਸੀ, ਠੀਕ ਹੈ ਜੀ। ਵੀਡੀਓ ਪਾਉਣੀ ਬਹੁਤ ਜ਼ਰੂਰੀ ਸੀਗੀ। ਤੇ ਗਲਾ ਬਹੁਤ ਜ਼ਿਆਦਾ ਮੇਰਾ ਖਰਾਬ ਹੋਇਆ ਪਿਆ, ਤੁਹਾਨੂੰ ਆਵਾਜ਼ ਤੋਂ ਪਤਾ ਲੱਗ ਰਿਹਾ ਹੋਊਗਾ। ਤੇ ਲੱਸੀ ਪੀਣ ਨਾਲ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਗਾ, ਪਰ ਵੀਡੀਓ ਵੀ ਤੁਹਾਨੂੰ ਦੇਣਾ ਜ਼ਰੂਰੀ ਸੀ, ਇਸ ਲਈ ਨਾ ਫਿਰ ਮੈਂ ਮਤਲਬ ਐਡੀਟਿੰਗ ਕਰਨੀ ਪਈ ਮੈਨੂੰ। ਤੇ ਲਓ ਜੀ, ਬਸ ਫਟਾਫਟ ਆਪਾਂ ਮਤਲਬ ਸੁੱਕਾ ਪੋਚਾ ਮਾਰ ਦਿੱਤਾ। ਹੁਣ ਸਾਰਾ ਸਮਾਨ ਚੱਕ ਚੱਕ ਕੇ ਆਪਾਂ ਗਿੱਲਾ ਪੋਚਾ ਮਾਰਾਂਗੇ ਜੀ, ਹੈ ਨਾ। ਮਤਲਬ ਫਿਰ ਸੈਲਫ ਜਿਹੜੀ ਹੈਗੀ ਚੰਗੀ ਤਰ੍ਹਾਂ ਸਾਫ਼ ਹੋ ਜੂਗੀ, ਹੈ ਨਾ। ਬਸ ਮੈਂ ਕੋਸ਼ਿਸ਼ ਕੀਤੀ ਹੈ ਜੀ ਤੁਹਾਡੇ ਨਾਲ ਸ਼ਾਮ ਦਾ ਰੂਟੀਨ ਸ਼ੇਅਰ ਕਰਨ ਦੀ, ਹੈ ਨਾ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਵੀਡੀਓ ਜ਼ਰੂਰ ਦੱਸਿਓ ਜੀ। ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ, ਤਾਂ ਕਿ ਨਵੇਂ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੱਕ ਕਮੈਂਟ ਜ਼ਰੂਰ ਕਰਿਆ ਕਰੋ ਜੀ ਆਪਣਾ ਵਧੀਆ ਜਿਹਾ, ਤੇ ਲਾਈਕ ਕਰਿਆ ਕਰੋ ਵੀਡੀਓ ਨੂੰ। ਤੇ ਜੋ ਤੁਸੀਂ ਮੈਨੂੰ ਇਸ ਤਰ੍ਹਾਂ ਲਾਈਕ ਕਰਦੇ ਹੋ ਜਾਂ ਕਮੈਂਟ ਕਰਦੇ ਹੋ ਤਾਂ ਮੈਨੂੰ ਕਾਫੀ ਵਧੀਆ ਲੱਗਦਾ ਗਾ, ਤੇ ਮੈਨੂੰ ਹੋਰ ਵੀ ਐਵੇਂ ਹੋ ਜਾਂਦਾ ਮੈਂ ਤੁਹਾਡੇ ਤੱਕ ਵੀਡੀਓ ਲੈ ਕੇ ਆਵਾਂ, ਹੈ ਨਾ। ਜ਼ਰੂਰ ਤੁਹਾਡੇ ਲਈ ਵੀਡੀਓ ਬਣਾ ਕੇ ਸ਼ੇਅਰ ਕਰਾਂ ਤੁਹਾਡੇ ਨਾਲ। ਤੇ ਸਿੰਕ ਵੀ ਆਪਾਂ ਸਾਫ਼ ਕਰਾਂਗੇ, ਜਿਹੜੇ ਬਰਤਨ ਨੇ ਆਪਾਂ ਉਹ ਵੀ ਸਾਫ਼ ਕਰ ਦਾਂਗੇ, ਹੈ ਨਾ।
ਵੈਸੇ ਤਾਂ ਜਿੰਨੇ ਵਾਰ ਭਾਂਡੇ ਮਾਂਜੇ ਜਾਂਦੇ ਨੇ, ਉਨੇ ਵਾਰੀ ਸਿੰਕ ਸਾਫ਼ ਹੁੰਦਾ ਗਾ। ਅਤੇ ਹੈ ਨਾ, ਜਦੋਂ ਸਵੇਰੇ ਭਾਂਡੇ ਮਾਂਜੇ ਜਾਂਦੇ ਨੇ ਉਦੋਂ ਵੀ ਸਿੰਕ ਸਾਫ਼ ਹੁੰਦਾ, ਫਿਰ 10 ਵਜੇ ਭਾਂਡੇ ਮਾਂਜੇ ਜਾਂਦੇ ਨੇ, ਫਿਰ ਸਿੰਕ ਸਾਫ਼ ਹੁੰਦਾ। ਤਾਂ ਇਸ ਤਰ੍ਹਾਂ ਜਿੰਨੇ ਵਾਰ ਵੀ ਬਰਤਨ ਸਾਫ਼ ਹੁੰਦੇ ਨੇ, ਉਨੇ ਵਾਰੀ ਜਿਹੜਾ ਹੈਗਾ ਸਿੰਕ ਆਪਣਾ ਸਾਫ਼ ਹੁੰਦਾ ਗਾ। ਸਰਫ ਨਾਲ ਸਾਫ਼ ਕਰਦੀ ਹਾਂ ਮੈਂ। ਤਾਂ ਮਤਲਬ ਇਸ ਤਰ੍ਹਾਂ ਕਰਨ ਨਾਲ ਐਂ ਵੀ ਚਲੋ ਵੀ ਸਾਫ਼ ਸੁਥਰਾ ਰਹਿੰਦਾ ਆਪਣਾ ਘਰ ਵੀ, ਹੈ ਨਾ। ਅਤੇ ਬਾਕੀ ਜੇ ਆਪਾਂ ਹਰ ਇੱਕ ਚੀਜ਼ ਨੂੰ ਨਾਲ ਦੀ ਨਾਲ ਸਾਫ਼ ਕਰਦੇ ਜਾਵਾਂਗੇ ਤਾਂ ਆਪਣਾ ਮਤਲਬ ਸਫਾਈ ਰਹਿੰਦੀ ਹੈ, ਹੈ ਨਾ। ਅਤੇ ਇੱਕ ਦੋ ਬਰਤਨ ਸੀਗੇ, ਆਪਾਂ ਉਹ ਵੀ ਸਾਫ਼ ਕਰ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਮੈਂ ਕਰੂੰਗੀ ਜੀ ਸਿੰਕ ਸਾਫ਼।
ਹਾਂਜੀ, ਕਿਚਨ ਵਗੈਰਾ ਆਪਾਂ ਸਾਫ਼ ਕਰਤੀ, ਠੀਕ ਹੈ ਜੀ। ਮੰਮੀ ਹੋਣਾਂ ਨੂੰ ਰੋਟੀ ਖਵਾਤੀ ਅਤੇ ਹਾਲੇ ਅਸੀਂ ਰੋਟੀ ਖਾਣੀ ਹੈ। ਮਤਲਬ ਸਰਦਾਰ ਜੀ ਨੂੰ ਪੁੱਛ ਕੇ ਆਈ ਹਾਂ, ਉਹ ਕਹਿੰਦੇ ਮੈਂ ਹਾਲੇ ਰੋਟੀ ਨਹੀਂ ਖਾਣੀ ਹੈਗੀ, ਮਤਲਬ ਠਹਿਰ ਕੇ ਖਾਵਾਂਗੇ, ਚਾਵਲ ਹੀ ਖਾਵਾਂਗੇ ਸਾਰੇ ਜਣੇ ਅਸੀਂ। ਅਤੇ ਰੋਟੀਆਂ ਵੈਸੇ ਬਣਾ ਲਈਆਂ, ਜੇ ਇੱਕ ਅੱਧੀ ਕਿਸੇ ਨੇ ਲੈਣੀ ਤਾਂ ਲੈ ਲੈਣਗੇ, ਠੀਕ ਹੈ ਜੀ। ਅਤੇ ਠੀਕ ਹੈ ਜੀ, ਅਤੇ ਮਤਲਬ ਕਿ ਹੁਣ ਪਹਿਲਾਂ ਮੈਂ, ਕਿਉਂਕਿ ਹਾਲੇ ਤਾਂ ਕੋਈ ਰੋਟੀ ਵਗੈਰਾ ਖਾਣ ਦਾ ਹੈ ਨਹੀਂ, ਮਤਲਬ ਟਾਈਮ ਹਾਲੇ ਲੱਗ ਜੂਗਾ, ਉਦੋਂ ਤੱਕ ਮੈਂ ਨਹਾ ਲੈਂਦੀ ਹਾਂ, ਤਰਨ ਨੂੰ ਵੀ ਨਵਾਉਂਗੀ ਮੈਂ।
ਅਰੇ ਨਹੀਂ ਲੱਗੀਆਂ।
ਹਾਂ, ਅਤੇ ਤਰਨ ਵੀ ਨਵਾਉਣੀ ਆ, ਨਾਲੇ ਮੈਂ ਆਪ ਨਹਾਉਣੀ ਆ। ਫਿਰ ਨਹਾਉਣ ਤੋਂ ਬਾਅਦ ਜਿਹੜਾ ਆਪਾਂ ਫਿਰ ਰੋਟੀ ਰੂਟੀ ਖਾ ਲਾਂਗੇ, ਠੀਕ ਆ। ਅਤੇ ਫਿਰ ਉਸ ਤੋਂ ਬਾਅਦ ਫਿਰ ਜਿਹੜੇ ਬਰਤਨ ਹੋਣਗੇ ਆਪਣੇ ਰੋਟੀ ਵਾਲੇ, ਉਹ ਸਾਫ਼ ਕਰ ਦਾਂਗੇ, ਠੀਕ ਹੈ ਜੀ। ਵੈਸੇ ਤਾਂ ਇੱਕ ਵਾਰੀ ਮੈਂ ਸਾਫ਼ ਕਰ ਦਿੱਤੀ ਆ। ਅਤੇ ਇਸ ਟਾਈਮ ਜਿਹੜਾ ਹੈਗਾ ਸ਼ਾਮ ਦੇ ਟਾਈਮ ਨਾ ਫਰੈਂਡਸ, ਜਿਸ ਤਰ੍ਹਾਂ ਦੇਖਿਆ ਵੀ ਸੁੱਕਾ ਕੱਪੜਾ ਮਾਰਨ ਤੋਂ ਬਾਅਦ ਆਪਾਂ ਨਾ ਸੈਲਫ ਬਸ ਇੱਦਾਂ ਹੀ ਸਾਫ਼ ਕਰ ਦਿੰਦੇ ਹਾਂ, ਪਰ ਸਵੇਰ ਦੇ ਜਿਹੜੇ ਸਾਰੇ ਕੰਮ ਕਾਰ ਖਤਮ ਕਰਨ ਤੋਂ ਬਾਅਦ ਕਿਚਨ ਦੀ ਜਦੋਂ ਕਲੀਨਿੰਗ ਹੁੰਦੀ ਹੈ ਤਾਂ ਆਪਾਂ ਸੈਲਫ ਦੇ ਉੱਤੇ ਨਾ ਮਤਲਬ ਕਿ ਸਾਬਣ ਵਾਲਾ ਪੋਚਾ ਜ਼ਰੂਰ ਲਾਉਂਦੇ ਹਾਂ, ਸਾਬਣ ਵਾਲੀ ਲੀਰ ਜ਼ਰੂਰ ਮਾਰਦੇ ਹਾਂ, ਉਹਦੇ ਨਾਲ ਨਾ ਸਫਾਈ ਹੋ ਜਾਂਦੀ ਚੰਗੀ ਤਰ੍ਹਾਂ ਨਾਲ, ਜਿਹੜਾ ਸੈਲਫ ਮਤਲਬ ਚਮਕਦੀ ਰਹਿੰਦੀ ਹੈ, ਹੈ ਨਾ। ਅਤੇ ਸ਼ਾਮ ਵੇਲੇ ਮੈਂ ਨਹੀਂ ਕਰਦੀ, ਸਵੇਰੇ ਵੇਲੇ ਮੈਂ ਜ਼ਰੂਰ ਜਿਹੜਾ ਹੈ ਇੱਕ ਵਾਰੀ ਮਤਲਬ ਟਾਈਲਾਂ ਨੂੰ ਜ਼ਰੂਰ ਸਾਫ਼ ਕਰਦੀ ਹਾਂ ਸਾਰੀਆਂ ਨੂੰ। ਅਤੇ ਨਾਲ ਹੀ ਜਿਹੜਾ ਹੈਗਾ ਇਹਦੇ ਉੱਤੇ ਆਪਾਂ ਸਰਫ ਦੀ ਲੀਰ ਮਾਰ ਕੇ ਫਿਰ ਉਸ ਤੋਂ ਬਾਅਦ ਪੋਚਾ ਮਾਰਦੇ ਜੇ ਗਿੱਲਾ, ਫਿਰ ਇੱਕ ਸੁੱਕਾ ਕੱਪੜਾ ਮਾਰਦੇ ਹਾਂ, ਅਤੇ ਜਿਹੜਾ ਆਪਣੀ ਸੈਲਫ ਆ ਨਾ ਬਹੁਤ ਵਧੀਆ ਕਲੀਨ ਹੋ ਜਾਂਦੀ ਆ। ਅਤੇ ਹੈ ਨਾ, ਮੈਂ ਤੁਹਾਡੇ ਨਾਲ ਸ਼ਾਮ ਦੀ ਰੂਟੀਨ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਫਰੈਂਡਸ, ਹੈ ਨਾ। ਬਸ ਇਸੇ ਤਰ੍ਹਾਂ ਆਪਣੇ ਸ਼ਾਮ ਦੇ ਜਿਹੜੇ ਕੰਮ ਨੇ ਉਹ ਹੁੰਦੇ ਨੇਗੇ, ਠੀਕ ਹੈ ਜੀ। ਜੇ ਤਾਂ ਸਬਜ਼ੀ, ਅੱਜ ਤਾਂ ਸਬਜ਼ੀ ਬਣੀ ਹੋਈ ਸੀਗੀ, ਜੇ ਸਬਜ਼ੀ ਨਾ ਬਣੀ ਹੋਵੇ ਫਿਰ ਸਬਜ਼ੀ ਕਟਿੰਗ ਕਰਨੀ, ਹੈ ਨਾ। ਅਤੇ ਕਈ ਵਾਰ ਮੰਮੀ ਨੂੰ ਵੀ ਕਹਿ ਦਿੰਦੀ, ਕਈ ਵਾਰ ਮੈਂ ਆਪ ਵੀ ਕੱਟ ਲੈਂਦੀ ਹਾਂ ਨਾ। ਕੋਈ ਐਂ ਨਹੀਂ ਹੈਗਾ ਵੀ ਮੈਂ ਹੀ ਕੱਟਦੀ ਸਬਜ਼ੀ, ਮੰਮੀ ਵੀ ਕੱਟ ਲੈਂਦੇ ਨੇ।
ਬਸ ਇਸ ਤਰ੍ਹਾਂ ਰਲ ਮਿਲ ਕੇ ਕਰ ਲੈਂਦੇ ਹਾਂ। ਮੰਮੀ ਜ਼ਿਆਦਾ ਕੰਮ ਨਹੀਂ ਹੁੰਦਾ ਹੈਗਾ, ਮੰਮੀ ਜ਼ਿਆਦਾ ਕੰਮ ਮੈਂ ਕਰਵਾਉਂਦੀ ਵੀ ਨਹੀਂ ਹੈਗੀ, ਠੀਕ ਹੈ ਜੀ, ਕਿਉਂਕਿ ਮੰਮੀ ਬਿਮਾਰ ਰਹਿੰਦੇ ਨੇ, ਉਹਦੇ ਕਰਕੇ। ਅਤੇ ਫਿਰ ਮੰਮੀ ਕੰਮ ਆਪਾਂ ਕਰਨ ਵਾਸਤੇ ਉਹਨਾਂ ਨਹੀਂ ਕਹਿੰਦੇ, ਹੈ ਨਾ। ਅਤੇ ਚਲੋ ਜੀ ਫਿਰ, ਹੈ ਨਾ, ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਾਂਗੇ ਬਲੌਗ ਦਾ। ਜੇ ਤੁਹਾਨੂੰ ਮੇਰਾ ਬਲੌਗ ਪਲੀਜ਼ ਚੰਗਾ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਨਾ। ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ, ਹੈ ਨਾ। ਅਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਹੈ ਨਾ। ਅਤੇ ਤੁਸੀਂ ਸਪੋਰਟ ਕਰੋ ਜੀ। ਮੈਂ ਹਰ ਰੋਜ਼ ਮਤਲਬ ਤੁਹਾਡੇ ਲਈ ਵੀਡੀਓ ਬਣਾ ਕੇ, ਹੈ ਨਾ, ਤੁਹਾਡੇ ਤੱਕ ਸ਼ੇਅਰ ਕਰਦੀ ਹਾਂ ਆਪਣੀ ਰੂਟੀਨ, ਹੈ ਨਾ, ਆਪਣੇ ਕੰਮ ਕਾਰ, ਹੈ ਨਾ, ਮਤਲਬ ਸਾਰਾ ਆਪਣਾ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅਤੇ ਚਲੋ ਜੀ ਫਿਰ ਠੀਕ ਆ, ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।